ਦਿੰਦਾ ਹੈ। ਸਤਿਗੁਰੂ ਉਹ ਆ ਜਿਹੜੇ ਸਾਡੇ ਅੰਦਰੋਂ ਅਗਿਆਨਤਾ ਕੱਢ ਕੇ ਗਿਆਨ ਦਾ ਪ੍ਰਕਾਸ਼ ਕਰ ਦਿੰਦੇ ਆ। ਬਾਣੀ 'ਚ ਆਪਾਂ ਕਿੰਨੇ ਵਾਰ ਪੜ੍ਹਦੇ ਹਾਂ, ਜਿਹਨੂੰ ਪਾਤਸ਼ਾਹ ਜੀ ਬਾਣੀ 'ਚ ਕਹਿੰਦੇ ਆ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਸਤਿਗੁਰੂ ਪਾਤਸ਼ਾਹ ਸਾਡੇ ਅੰਦਰ ਦੇ ਘਰ ਨੂੰ ਸਵਾਰ ਦਿੰਦੇ ਆ, ਜਿਹਨੂੰ ਜਪ ਸਾਹਿਬ ਦੀ ਬਾਣੀ 'ਚ, ਜਪਜੀ ਦੀ ਬਾਣੀ 'ਚ ਧੰਨ ਗੁਰੂ ਨਾਨਕ ਬਾਬਾ ਜੀ ਕਹਿੰਦੇ ਆ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੇ ਕੈ ਰੰਗ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਤੇ ਕਦੀ ਪਾਤਸ਼ਾਹ ਨੇ ਤਾਂ ਕਰਕੇ ਕਿ ਮੇਰੀ ਜਿੰਦੇ, ਦਾਤੇ ਦੇ ਸ਼ਬਦ ਅੰਦਰ ਇੰਨੀ ਵਡਿਆਈ ਹੈ ਜਿਹੜਾ ਟੁੱਟੇ ਹੋਏ ਕਰਮਾਂ ਨੂੰ ਵੀ ਸਾਹਿਬ ਦੇ ਦਰ ਉੱਤੇ ਪ੍ਰਵਾਨ ਕਰ ਦਿੰਦਾ। ਕਿਉਂਕਿ ਪਾਤਸ਼ਾਹ ਨੇ ਤਾਂ ਕਰਕੇ ਕਿਹਾ, ਜਿਸ ਦਿਨ ਸ਼ਬਦ ਸੁਰਤ ਵਿੱਚ ਟਿਕੇਗਾ ਤੇ ਪਾਤਸ਼ਾਹ ਕਹਿੰਦੇ ਉਸ ਦਿਨ ਚੜ੍ਹਦੀ ਕਲਾ ਦਾ ਜੀਵਨ ਕੁਝ ਵੱਖਰਾ ਹੋਵੇਗਾ। ਕਿਉਂਕਿ ਜਿਹੜੀ ਤਾਕਤ ਸ਼ਬਦ ਵਿੱਚ ਹੈ ਜੀ ਮਨੁੱਖ ਨੂੰ ਬਦਲਣ ਦੀ, ਉਹ ਤਾਕਤ ਕਿਸੇ ਅੰਦਰ ਨਹੀਂ ਹੈ। ਤਾਂ ਹੀ ਪਾਤਸ਼ਾਹ ਨੇ ਕਿਹਾ ਨਾ, ਸਤਿਗੁਰੂ ਦੇ ਸ਼ਬਦ ਦਾ ਦੀਵਾ ਤੇਰੇ ਅੰਦਰ ਜਗ ਜਾਏ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਸਤਿਗੁਰੂ ਕਹਿੰਦੇ ਗਿਆਨ ਦਾ ਪ੍ਰਕਾਸ਼, ਸ਼ਬਦ ਦਾ ਪ੍ਰਕਾਸ਼। ਤੇ ਸਤਿਗੁਰੂ ਪਾਤਸ਼ਾਹ ਨੇ ਜਦੋਂ ਵੀ ਮਨੁੱਖਤਾ ਨੂੰ ਉਹਨਾਂ ਦੀ ਝੋਲੀ ਅੰਦਰ ਪਾਏ ਆ ਤੇ ਸ਼ਬਦ ਪਾਏ ਆ। ਗੁਰੂ ਨਾਨਕ ਬਾਬਾ ਜੀ ਦੇ ਜਦੋਂ ਵੀ ਦੀਦਾਰ ਕਰਦੇ ਆ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਉਹਨਾਂ ਦੀ ਉੱਨੀਆਂ ਰਾਗਾਂ ਦੇ ਅੰਦਰ ਬਾਣੀ ਦਰਜ ਹੈ। ਜਦੋਂ ਉੱਨੀਆਂ ਰਾਗਾਂ ਵਿੱਚੋਂ ਕਿਰਪਾਲੂ ਜੀ ਨੂੰ ਪੜ੍ਹਦੇ ਹਾਂ ਤੇ ਇੰਜ ਜਾਪਦਾ ਹੈ ਕਿ ਸਤਿਗੁਰੂ ਤੁਸੀਂ ਕਿੰਨਾ ਤਰਸ ਕਰਕੇ ਮਨੁੱਖੀ ਕਾਇਆ ਨੂੰ ਪਿਆਰ ਦੇ ਹਲੂਣੇ ਦੇ ਦੇ ਕੇ ਸਮਝਾਉਂਦੇ ਪਏ ਆ। ਸਿਰਫ ਤਾਂ ਕਹਿੰਦੇ ਮੇਰੀ ਇਹ ਜਿੰਦੇ, ਜਿਸ ਦਿਨ ਤੂੰ ਰੱਬ ਦਾ ਨਿਰਮਲ ਭਾਉ ਸਮਝਣ ਲੱਗੀ, ਰੱਬ ਦੇ ਅਦਬ ਵਿੱਚ ਟਿਕ ਜਾਏਂਗੀ, ਤੇ ਯਾਦ ਰੱਖੀ ਫਿਰ ਗੁਰੂ ਤੇਰੇ ਉੱਤੇ ਨਜ਼ਰ ਕਰੇਗਾ। ਤੇ ਨਜ਼ਰ ਵਿੱਚ ਕੀ ਹੁੰਦਾ ਹੈ, ਆਪਾਂ ਰੋਜ਼ ਜਪਜੀ ਸਾਹਿਬ ਦੀ ਬਾਣੀ 'ਚ ਪੜ੍ਹਦੇ ਹਾਂ, ਜਿਹਨੂੰ ਪਾਤਸ਼ਾਹ ਕਹਿੰਦੇ ਆ ਗੁਰੂ ਦੀ ਨਜ਼ਰ, ਗੁਰੂ ਦੀ ਬਖਸ਼ਿਸ਼ ਬਹੁਤ ਵੱਡੀ ਦਾਤ ਹੈ। ਆਪਾਂ ਰੋਜ਼ ਰਿਪੀਟ ਕਰਦੇ ਹਾਂ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਗੁਰੂ ਨਿਹਾਲ ਕਰ ਦਿੰਦਾ, ਗੁਰੂ ਏਦਾਂ ਦੀ ਨਜ਼ਰ ਕਰ ਦਿੰਦਾ ਹੈ, ਸਾਡਾ ਜੀਵਨ ਬਦਲ ਕੇ ਰੱਖ ਦਿੰਦਾ।
ਕਿਉਂਕਿ ਗੁਰੂ ਦੀ ਨਜ਼ਰ ਦਾ ਪਾਤਰ ਬਣਨਾ। ਸਾਹਿਬ ਨੇ ਤਾਂ ਕਰਕੇ ਕਿਹਾ, ਹੇ ਮੇਰੀਏ ਜਿੰਦੇ, ਉਸ ਮਾਲਕ, ਉਸ ਪਿਆਰੇ ਦੀ ਨਜ਼ਰ ਦਾ ਪਾਤਰ ਬਣ। ਤੇ ਜਿੱਦੇ ਗੁਰੂ ਨਜ਼ਰ ਕਰ ਦਿੰਦਾ ਹੈ, ਤੇ ਸਾਹਿਬ ਨੇ ਤਾਂ ਕਰਕੇ ਬਾਣੀ ਚ ਕਿਹਾ, ਗੁਰੂ ਤੇਰੇ ਜੀਵਨ ਨੂੰ ਸਵਾਰ ਦਿੰਦਾ। ਤੇ ਪਾਤਸ਼ਾਹ ਦੀ ਬਾਣੀ ਚੋਂ ਆਪਾਂ ਸ਼ਬਦ ਪੜ੍ਹਿਆ ਸੀ, ਨਜ਼ਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਸਾਹਿਬ ਕਹਿੰਦੇ ਜਦੋਂ ਗੁਰੂ ਨਜ਼ਰ ਕਰ ਦਿੰਦਾ ਹੈ ਨਾ, ਆਪਣੀ ਨਜ਼ਰ ਵਿੱਚੋਂ ਪਿਆਰੇ ਦੇ ਜੀਵਨ ਨੂੰ ਬਦਲ ਕੇ ਰੱਖ ਦਿੰਦਾ। ਤੇ ਹਿਸਟਰੀ ਦੇ ਪੰਨੇ ਇਹ ਗੱਲ ਕਹਿੰਦੇ ਆ, ਜਿਹਦੀ ਜ਼ਿੰਦਗੀ 'ਚ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਮਿਹਰ ਕਰੀ, ਉਹਦੇ ਜੀਵਨ ਨੂੰ ਪਾਤਸ਼ਾਹ ਨੇ ਬਦਲ ਕੇ ਰੱਖ ਦਿੱਤਾ। ਕਿਉਂਕਿ ਸਤਿਗੁਰੂ ਨਜ਼ਰ ਕਾਹਦੇ ਕਰਕੇ ਕਰਦੇ ਆ? ਅੰਮ੍ਰਿਤਮਈ ਗੁਰਬਾਣੀ ਕਰਕੇ। ਜਿਹਨੂੰ ਪਾਤਸ਼ਾਹ ਨੇ ਬਾਣੀ ਵਿੱਚ ਕਿਹਾ, ਗੁਰੂ ਨਾਨਕ ਜਿਨ ਸੁਣਿਆ ਪੇਖਿਆ। ਸੁਣਨ ਦਾ ਮਤਲਬ ਜਦੋਂ ਵੀ ਜਪਜੀ ਦੀ ਬਾਣੀ ਪੜ੍ਹਦੇ ਆ ਤੇ ਕਿਰਪਾਲੂ ਵਾਰ-ਵਾਰ ਮੰਨਣ ਤੇ ਸੁਣਨ ਦੇ ਉੱਤੇ ਵਿਚਾਰ ਦਿੰਦੇ ਆ। ਪਾਤਸ਼ਾਹ ਨੇ ਕਿਹਾ ਜਿਸ ਦਿਨ ਸੁਣ ਕੇ ਮੰਨਿਆ ਜਾਏਗਾ ਤੇ ਸਾਹਿਬ ਕਹਿੰਦੇ ਉਹਦੀ ਨਜ਼ਰ ਆ, ਤੇ ਯਾਦ ਰੱਖੀ ਉਹਦੀ ਨਜ਼ਰ ਵਿੱਚੋਂ ਗੁਰੂ ਉਹ ਵਡਿਆਈ ਦਿੰਦਾ ਜਿਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾਂਦਾ। ਜਿਹਨੂੰ ਆਪਾਂ ਰੱਬੀ ਬਾਣੀ ਚੋਂ ਪੜ੍ਹਦੇ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਜਿਹਨੂੰ ਕੋਈ ਨਹੀਂ ਜਾਣਦਾ ਸੀ, ਸਾਹਿਬ ਨੇ ਉਹਦੇ ਜੀਵਨ ਨੂੰ ਬਣਾ ਕੇ ਰੱਖ ਦਿੱਤਾ। ਸਤਿਗੁਰੂ ਖਰਿਆ ਕਰ ਦਿੰਦੇ ਆ ਤੇ ਖਰੀ ਚੀਜ਼ ਹਰ ਬੰਦੇ ਨੂੰ ਪਸੰਦ ਹੈ। ਤੇ ਸਾਹਿਬ ਨੇ ਤਾਂ ਕਰਕੇ ਕਿਹਾ ਤੂੰ ਗੁਰੂ ਦੀ ਨਜ਼ਰ ਦਾ ਪਾਤਰ ਬਣ। ਤੇ ਆਪਾਂ ਕਿੰਨੀ ਵਾਰੀ ਸ਼ਬਦ ਵੀ ਕਈ ਵਾਰੀ ਪੜ੍ਹਦੇ ਆ, ਤੂੰ ਮਨ ਕਰਕੇ ਸਮਰਪਿਤ ਹੋ ਤੇ ਗੁਰੂ ਕੀ ਕਰ ਦਿੰਦਾ ਹੈ? ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸਾਹਿਬ ਅੰਦਰ ਨੂੰ ਸ਼ੀਤਲ ਕਰ ਦਿੰਦੇ ਆ, ਅੰਦਰ ਨੂੰ ਸਵਾਰ ਦਿੰਦੇ ਆ। ਤੇ ਸਾਹਿਬ ਨੇ ਤਾਂ ਕਰਕੇ ਕਿਹਾ ਜੀ, ਨਜ਼ਰ ਕਰੇ ਜੀ ਆਪਣੀ, ਮਾਲਕ ਜੀ ਮੈਂ ਤੇਰੀ ਨਜ਼ਰ ਲੈਣ ਵਾਸਤੇ ਆਇਆ। ਜਿੰਨੇ ਵੀ ਆਪਾਂ ਆ ਰਹੇ ਹਾਂ ਜੀ, ਆਪਾਂ ਸਤਿਗੁਰੂ ਦੀ ਬਖਸ਼ਿਸ਼ ਲੈਣ ਲਈ ਪਹੁੰਚਦੇ ਹਾਂ। ਜਿਸ ਦਿਨ ਸਤਿਗੁਰੂ ਦੀ ਬਖਸ਼ਿਸ਼ ਸਾਡੇ ਜੀਵਨ ਚ ਆ ਜੀ, ਆ ਉਸੇ ਦੀ ਬਖਸ਼ਿਸ਼ ਨਾਲ ਹੀ ਆਪਾਂ ਜ਼ਿੰਦਗੀ ਮਾਣ ਰਹੇ ਹਾਂ। ਤੇ ਸਾਹਿਬ ਨੇ ਤਾਂ ਕਰਕੇ ਕਿਹਾ ਮੇਰੀ ਇਹ ਜਿੰਦੇ ਉਹਦੀ ਨਜ਼ਰ ਵਿੱਚ ਆ, ਜਿਹਦੀ ਨਜ਼ਰ ਵਿੱਚ ਸਭ ਕੁਝ ਆ। ਤੇ ਸਾਹਿਬ ਕਹਿੰਦੇ ਬੰਦਾ ਬੰਦੇ ਦੀ ਨਜ਼ਰ 'ਚ ਰਹਿਣ ਲਈ ਕੋਸ਼ਿਸ਼ ਕਰਦਾ ਹੈ ਤੇ ਬੰਦਾ ਬੰਦੇ ਨੂੰ ਇੱਕ ਦੂਜੇ ਦੀਆਂ ਨਜ਼ਰਾਂ 'ਚੋਂ ਫਿਟਕਾਰ ਦਿੰਦਾ ਜੀ, ਇੱਕ ਦੂਜੇ ਦੀ ਨਜ਼ਰ 'ਚੋਂ ਬੰਦਾ ਬੰਦੇ ਨੂੰ ਧੱਕ ਦਿੰਦਾ। ਆਪਾਂ ਆਮ ਹੀ ਦੇਖਦੇ ਜੀ, ਬੰਦਾ ਬੰਦੇ ਅੱਗੇ ਹੱਥ ਅੱਡਣ ਲੱਗ ਜਾਏ, ਬੰਦਾ ਕਦੀ ਵੀ ਬੰਦੇ ਦੀ ਅੱਖ 'ਚ ਨਹੀਂ ਅੱਖ ਪਾ ਸਕਦਾ।
ਸਾਹਿਬ ਨੇ ਤਾਂ ਕਰਕੇ ਕਿਹਾ, ਤੂੰ ਗੁਰੂ ਦੀ ਨਜ਼ਰ ਦਾ ਪਾਤਰ ਬਣ, ਜਿਹੜਾ ਪੂਰੀ ਮਾਨਵਤਾ ਨੂੰ ਪਾਲਦਾ, ਜਿਹਦੇ ਅੰਦਰ ਪੂਰੀ ਮਾਨਵਤਾ ਟਿਕੀ ਆ, ਜਿਹਨੂੰ ਸਤਿਗੁਰੂ ਬਾਣੀ ਚ ਕਹਿੰਦੇ ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ। ਚਿੱਤੈ ਅੰਦਰ, ਜਿਹਦੇ ਚੇਤੇ ਵਿੱਚ ਬਹੁਤ ਕੁਝ ਆ। ਸਾਡਾ ਚੇਤਾ ਤੇ ਬਹੁਤ ਛੋਟਾ ਜੀ। ਆਪਾਂ ਮੈਂ ਪਿਛਲੀ ਵਾਰੀ ਵੀ ਗੱਲ ਕਹੀ ਸੀ, ਸਾਡਾ ਚੇਤਾ ਤਾਂ ਇੰਨਾ ਛੋਟਾ ਹੁੰਦਾ ਸੀ, ਹਰ ਬੰਦੇ ਨੂੰ ਹਰ ਗੱਲ ਦੱਸ ਦਿੰਦੇ ਆ, ਹਰ ਬੰਦੇ ਨੂੰ ਸੱਦਾ ਦੇ ਦਿੰਦੇ ਆ। ਕਈ ਵਾਰੀ ਜਿਹਦੇ ਨਾਲ ਕੰਧ ਸਾਂਝੀ ਹੁੰਦੀ ਹੈ, ਬੰਦਾ ਉਹਦਾ ਚੇਤਾ ਹੀ ਭੁੱਲ ਬੈਠਦਾ, ਤੇ ਬਾਅਦ ਵਿੱਚ ਬੰਦਾ ਇੱਕ ਦੂਜੇ ਤੋਂ ਫੀਲ ਕਰਦਾ ਕਿ ਭਲਿਆ ਮੈਨੂੰ ਮਾਫ ਕਰ ਦੀਂ, ਮੇਰੇ ਧਿਆਨ ਚੋਂ ਗੱਲ ਨਿਕਲ ਗਈ ਸੀ। ਪਰ ਕਦੀ ਮਾਨ ਨਾਲ ਦੇਖਿਓ ਜੀ, ਰਾਜੇ ਤੋਂ ਲੈ ਕੇ ਰੰਕ ਤੱਕ ਪੂਰੀ ਮਾਨਵਤਾ ਉਹਦੇ ਚੇਤੇ ਵਿੱਚ ਆ। ਤੇ ਸਾਹਿਬ ਨੇ ਕਿਹਾ ਤੂੰ ਉਹਦੇ ਚੇਤੇ ਵਿੱਚ ਆ। ਤੇ ਪਰ ਯਾਦ ਕਰਿਓ ਜੀ, ਮਨੁੱਖ ਜਦੋਂ ਵੀ ਦਾਤ ਲੈ ਨਿਕਲਦਾ ਤੇ ਗੁਰੂ ਨੂੰ ਬੰਦਾ ਚੇਤੇ ਚੋਂ ਭੁਲਾ ਦਿੰਦਾ। ਬਾਣੀ ਕਹਿ ਰਹੀ ਹੈ, ਪਾਤਸ਼ਾਹ ਕਹਿੰਦੇ ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਇਂਦਾ। ਸਾਹਿਬ ਕਹਿੰਦੇ ਬਖਸ਼ਿਸ਼ ਮਿਲ ਰਹੀ ਹੈ ਜੀ, ਜਿਹਨੂੰ ਚਾਰ ਜਣੇ ਫਤਿਹ ਬੁਲਾ ਰਹੇ ਹੋਣ ਜੀ, ਚਾਰ ਜਣੇ ਸਤਿਕਾਰ ਦੇਣ, ਮਾਨ ਵੀ ਉੱਥੇ ਸਾਹਿਬ ਦਾ ਸਤਿਕਾਰ ਕਰਿਓ, ਦਾਤਿਆ ਮੈਨੂੰ ਚਾਰ ਮੇਰੇ ਭੈਣ ਭਰਾ ਮੇਰੇ ਨਾਲ ਗੱਲ ਸਾਂਝੀ ਕਰਨ ਵਾਲੇ ਆ, ਮੈਨੂੰ ਕੋਈ ਅਦਬ ਦੇ ਰਿਹਾ। ਤੇ ਸਤਿਗੁਰੂ ਤਾਂ ਕਹਿੰਦੇ ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਤੇ ਅੱਗੇ ਪਾਤਸ਼ਾਹ ਕਹਿੰਦੇ ਇਹ ਜੀਉ, ਜੀਉ ਮਤਲਬ ਜਿੰਦ। ਸਤਿਗੁਰੂ ਕਹਿੰਦੇ ਇਹ ਜੀਵ ਰੂਪੀ ਜਿੰਦ ਬਹੁਤ ਭ੍ਰਮਣ ਕਰਕੇ ਥੱਕ ਚੁੱਕੀ ਆ। ਇਹ ਜੀਉ ਬਹੁਤੇ ਜਨਮ ਭਰਮਿਆ ਤਾਂ ਸਤਿਗੁਰ ਸ਼ਬਦ ਸੁਣਾਇਆ। ਮਾਲਕ ਜੀ ਤੁਸਾਂ ਤਰਸ ਕੀਤਾ ਤਾਂ ਮੇਰੀ ਸੁਰਤ ਵਿੱਚ ਸ਼ਬਦ ਟਿਕਿਆ। ਜੀ ਜਿੰਦ ਬਹੁਤ ਭ੍ਰਮ ਕਰ ਕਰ ਆਈ ਜੀ, ਜਿਹਨੂੰ ਪਾਤਸ਼ਾਹ ਬਾਣੀ ਚ ਕਹਿੰਦੇ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਚਾਰ ਕੁੰਟ ਦਹਿ ਭ੍ਰਮੇ ਥੱਕ ਆਏ ਪ੍ਰਭ ਕੀ ਸ਼ਾਮ। ਮਾਲਕ ਜੀ ਮੈਂ ਤੇਰੀ ਗੋਦ ਅੰਦਰ ਆਇਆ, ਮੈਂ ਤੇਰੀ ਹਜ਼ੂਰੀ ਅੰਦਰ ਆਇਆ, ਮੈਂ ਸ਼ਰਨ ਵਿੱਚ ਆਇਆ। ਤੇ ਯਾਦ ਰੱਖਿਓ ਜਦੋਂ ਬੰਦਾ ਸਮਰਪਿਤ ਹੋ ਕੇ ਆ ਜਾਂਦਾ ਜੀ ਸ਼ਰਨ ਅੰਦਰ, ਤੇ ਗੁਰੂ ਫਿਰ ਉਹਨੂੰ ਕੀ ਦਿੰਦਾ? ਪਿਛਲੇ ਔਗਣ ਬਖਸ਼ ਲੈ ਪ੍ਰਭ ਆਗਿਆ ਮਾਰਗ ਪਾਵੈ। ਗੁਰੂ ਉਹਨੂੰ ਢੱਕ ਲੈਂਦਾ। ਤੇ ਦੁਨੀਆ ਸਾਰੀ ਜ਼ਿੰਦਗੀ ਇੱਕ ਦੂਜੇ ਨੂੰ ਉਛਾਲਦੀ ਰਹਿੰਦੀ ਹੈ ਜੀ ਉਹਦਾ ਪਰਦਾ ਚੱਕ। ਤੇ ਸਤਿਗੁਰੂ ਦੀ ਬਾਣੀ ਤਾਂ ਕਹਿੰਦੀ ਹੈ ਜਿਸ ਤੇ ਨਜ਼ਰ ਹੋਏਗੀ, ਤੇ ਬਾਬਾ ਜੀ ਬਾਣੀ ਚ ਤਾਂ ਕਹਿੰਦੇ ਆ ਉਹਨੇ ਤੈਨੂੰ ਢੱਕ ਲੈਣਾ। ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਹਰ ਬੰਦੇ ਨੂੰ ਆਪਣੇ ਮਨ ਦੀ ਬਾਤ ਹਰ ਬੰਦੇ ਨੂੰ ਪਤਾ ਹੈ ਮੇਰੇ ਅੰਦਰ ਕੀ ਆ। ਤੇ ਬਾਬਾ ਕਬੀਰ ਸਾਹਿਬ ਜੀ ਤਾਂ ਹੀ ਕਹਿੰਦੇ ਪਏ ਸਾਂ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸ਼ਲਾਤ ਹਾਥ ਦੀਪ ਕੂਏ ਪਰੈ। ਪਾਤਸ਼ਾਹ ਸਾਡੇ ਜੀਵਨ ਵਿੱਚ ਰਾਹ ਦਰਸੇਰਾ ਬਣ ਕੇ ਤੁਰਦੇ ਆ, ਸਾਡੇ ਜੀਵਨ ਨੂੰ ਸਵਾਰ ਕੇ ਤੁਰਦੇ ਆ। ਤੇ ਜਿਹਨੂੰ